ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email ਆਈਡੀ preetnamausa at gmail dot com।
ਰਾਸ਼ਟਰਪਤੀ Donald Trump ਨੇ ਕਿਹਾ ਹੈ ਕਿ ਉਹ ਉਹਨਾਂ ਦੇਸ਼ਾਂ 'ਤੇ ਟੈਰਿਫ ਲਗਾਉਣਗੇ ਜੋ ਅਮਰੀਕਾ ਨੂੰ ਨੁਕਸਾਨ ਪਹੁੰਚਾਉਂਦੇ ਨੇ। ਉਹਨਾਂ ਨੇ ਚੀਨ, ਭਾਰਤ ਤੇ ਬ੍ਰਾਜ਼ੀਲ ਨੂੰ ਉੱਚ ਟੈਰਿਫ ਵਾਲੇ ਦੇਸ਼ਾਂ ਵਿੱਚ ਸ਼ਾਮਿਲ ਕੀਤਾ ਹੈ। ਟਰੰਪ ਨੇ ਬੀਤੇ ਦਿਨ ਹੀ ਕਿਹਾ ਕਿ ਅਸੀਂ ਉਹਨਾਂ ਬਾਹਰੀ ਦੇਸ਼ਾਂ ਤੇ ਬਾਹਰੀ ਲੋਕਾਂ 'ਤੇ ਟੈਰਿਫ ਲਗਾਉਣ ਜਾ ਰਹੇ ਹਾਂ ਜੋ ਅਸਲ ਵਿੱਚ ਸਾਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਨੇ। ਭਾਵੇਂ ਉਹਨਾਂ ਦਾ ਇਰਾਦਾ ਸਾਨੂੰ ਨੁਕਸਾਨ ਪਹੁੰਚਾਉਣਾ ਹੈ, ਪਰ ਉਹ ਖਾਸ ਕਰਕੇ ਆਪਣੇ ਦੇਸ਼ ਨੂੰ ਬਿਹਤਰ ਬਣਾਉਣਾ ਚਾਹੁੰਦੇ ਨੇ। ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਹੈ ਕਿ ਦੇਖੋ ਦੂਜੇ ਕੀ ਕਰਦੇ ਨੇ, ਚੀਨ ਬਹੁਤ ਜ਼ਿਆਦਾ ਟੈਰਿਫ ਵਸੂਲਦਾ ਹੈ, ਭਾਰਤ, ਬ੍ਰਾਜ਼ੀਲ ਤੇ ਕਈ ਹੋਰ ਦੇਸ਼ ਵੀ ਸਥਿਤੀ ਵੀ ਇਹੀ ਹੈ। ਇਸ ਲਈ ਅਸੀਂ ਅਜਿਹਾ ਹੋਰ ਨਹੀਂ ਹੋਣ ਦੇਵਾਂਗੇ, ਅਸੀਂ ਅਮਰੀਕਾ ਨੂੰ ਸਭ ਤੋਂ ਅੱਗੇ ਲੈ ਕੇ ਜਾਵਾਂਗੇ। ਉਹਨਾਂ ਕਿਹਾ ਹੈ ਕਿ ਅਮਰੀਕਾ ਵਿੱਚ ਬਹੁਤ ਹੀ ਨਿਰਪੱਖ ਪ੍ਰਣਾਲੀ ਸਥਾਪਿਤ ਕਰਾਂਗੇ, ਜਿੱਥੇ ਸਾਡੇ ਖਜ਼ਾਨੇ ਵਿੱਚ ਪੈਸਾ ਆਵੇਗਾ ਤੇ ਅਮਰੀਕਾ ਦੁਬਾਰਾ ਬਹੁਤ ਖੁਸ਼ਹਾਲ ਹੋ ਜਾਵੇਗਾ। ਉਹਨਾਂ ਕਿਹਾ ਹੈ ਕਿ ਇਹ ਸਭ ਕੁਝ ਬਹੁਤ ਜਲਦੀ ਹੋਵੇਗਾ।
ਖਾਦੇ ਲੱਗਦੇ।
ਸਾਡੇ ਪਾਸੇ ਕਰ ਲੈ, ਕੋਈ ਨਹੀਂ, ਹੌਸਲੇ ਨਾਲ ਗੱਲ ਕਰ ਲੈ, ਹੌਸਲਾ।
ਉਹ ਪ੍ਰੈਗਾ ਲਏ ਕਿਤੋਂ ਤੂੰ ਇਹ ਦੱਸ, ਕਿਤੋਂ ਲਏ ਆ? ਮੈਨੂੰ ਦੱਸ, ਆਪਾਂ ਫੜ ਗਏ ਉਹਨੂੰ। ਕਿਤੋਂ ਲਏ ਆ, ਕਿਤੋਂ ਲਏ ਪ੍ਰੈਗਾ?
ਮੋਗਾ ਦੇ ਕੋਟ ਸਿੱਖਾਂ ਵਿੱਚ ਇੱਕ ਸ਼ਰਾਬੀ ਔਰਤ ਦੀ ਵੀਡੀਓ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇੱਕ ਨਸ਼ੇ ਵਿੱਚ ਧੁੱਤ ਮਹਿਲਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਕਿ ਮਹਿਲਾ ਪੂਰੀ ਤਰ੍ਹਾਂ ਨਸ਼ੇ ਵਿੱਚ ਧੁੱਤ ਹੈ, ਜਿਸ ਕੋਲੋਂ ਨਾ ਤਾਂ ਸਹੀ ਤਰੀਕੇ ਨਾਲ ਬੋਲਿਆ ਜਾ ਰਿਹਾ ਹੈ ਤੇ ਨਾ ਹੀ ਉਸ ਤੋਂ ਖੜਿਆ ਜਾ ਰਿਹਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਖੁਦ ਹੀ ਬਿਆਨ ਕਰ ਰਹੀਆਂ ਨੇ ਕਿ ਇਹ ਔਰਤ ਕਿਵੇਂ ਨਸ਼ੇ ਵਿੱਚ ਧੁੱਤ ਹੈ। ਉਕਤ viralvideo ਸੰਬੰਧੀ ਥਾਣਾ ਕੋਤਵਾਲੀ ਦੀ ਮੁਖੀ ਮੈਡਮ ਸੁਨੀਤਾ ਦਾ ਬਿਆਨ ਵੀ ਸਾਹਮਣੇ ਆਇਆ ਹੈ। ਉਹਨਾਂ ਕਿਹਾ ਹੈ ਕਿ ਔਰਤ ਦੀ ਭਾਲ ਸ਼ੁਰੂ ਕਰ ਦਿੱਤੀ ਹੈ ਤਾਂ ਜੋ ਉਸ ਦੀ ਸਾਰੀ ਜਾਂਚ ਕਰਕੇ ਉਸ ਦਾ ਇਲਾਜ ਕਰਵਾਇਆ ਜਾ ਸਕੇ।
ਨਾਮ ਦੱਸੀ ਮਾੜਾ ਜਿਹਾ, ਕੀ ਨਾਮ ਆ ਇਹਨੂੰ?
ਨਾ ਨੀ ਇਹਨੂੰ ਪਤਾ।
ਬਈ ਦਾਖਲ ਕਰਾਈਏ ਆਪਾਂ, ਹਨਾ, ਇਹਨੂੰ ਐਡਮਿਟ ਕਰਾਈਏ ਸਿਵਲ ਹਸਪਤਾਲ।
ਹੂੰ।
ਉਹ ਤੇ ਇੱਕ ਛੱਡ ਕੇ ਵਿਆਹ, ਹੁਣ ਫਿਰ ਛੱਡਤਾ ਹਸਪਤਾਲ ਛੱਡ ਕੇ ਵੀ ਆਇਆ।
ਆ ਵੇਖ ਲਓ, ਆ ਸਿਵਲ ਇੱਥੇ ਕਰਿਓ ਉਧਰ ਕੈਮਰੇ ਮੂਹਰੇ ਦੱਸੋ।
ਆ ਛੱਡ ਕੇ ਵੀ ਆਇਆ, ਛੱਡ ਕੇ ਵੀ ਆਇਆ ਫਿਰ।
ਆ ਸਿਵਲ ਹਸਪਤਾਲ ਤੇ ਇਹਨੂੰ ਛੱਡ ਕੇ ਆਏ ਸਰਕਾਰੀ, ਉਹ ਉਹ ਉਹਨਾਂ ਨੇ ਇਹਨੂੰ
ਤੇ ਹਰ ਰੋਜ਼ ਹੀ ਹਰ ਰੋਜ਼ ਹੀ ਖਾਂਦੇ।
ਹਰ ਰੋਜ਼ ਦਾ ਹੀ ਕੰਮ ਇਹਦਾ ਹੈ।
ਛੱਡਤਾ, ਉਹਨਾਂ ਨੇ ਇਹਨੂੰ ਛੱਡਤਾ ਸਿਵਲ ਹਸਪਤਾਲ ਵਾਲਿਆਂ ਨੇ।
ਹਰ ਰੋਜ਼ ਦਾ ਹੀ ਕੰਮ ਹੈ।
ਬੜਾ।
ਇੱਕ ਮਿੰਟ, ਬਾਪੇ ਜੀ ਤੋਂ ਬਾਅਦ ਚ ਬਿਆਨ। ਬਾਪ- ਇਹ ਇਹ ਵੇਖੋ ਤੁਸੀਂ, ਦੋ ਕੈਪਸੂਲ ਖਾ ਕੇ ਇਹਦਾ ਹਾਲ ਵੇਖੋ ਕੀ ਪ੍ਰੈਗਾ ਦਾ।
ਦੋ ਨਹੀਂ ਹੋ ਸਕਦੇ,
ਦੋ ਹਿੱਸੇ ਖਾ
ਆਇਨ ਆਇਨ
ਹੋ ਸਕਦਾ ਜ਼ਿਆਦਾ ਕੁਝ ਖਾਧਾ।
ਜ਼ਿਆਦਾ ਖਾਦੇ ਹੋ।
ਬੜਾ ਇਹਨੂੰ ਆਖਿਆ ਬਾਜਾ ਬਾਜਾ ਨਹੀਂ ਬਾਈ।
ਇਹ ਕੁੜੀ ਹੈ ਅਠਾਰਾਂ ਤੋਂ ਉੱਨੀ ਸਾਲ ਦੀ ਕੁੜੀ, ਕੁੜੀ ਤੈਨੂੰ ਲਾਇਆ ਕਿਹਨੇ ਪ੍ਰੈਗਾ ਖਾਣ ਹੈ? ਮੇਰੀ ਗੱਲ ਸੁਣ, ਤੂੰ ਐਂ ਕਰ ਬਾਈ, ਕੁਰਸੀ ਲਿਆ।
ਹਾਂਜੀ ਹਾਂ।
ਮੈਨੂੰ ਨਾਮ ਦੱਸੀ ਮੈਡੀਕਲ ਸਟੋਰ ਦਾ ਕੀ ਹੈ, ਨਾਮ ਕੀ ਹੈ ਮੈਡੀਕਲ ਸਟੋਰ ਦਾ?
ਇਹਨੂੰ ਉੱਥੇ ਲੈ ਲਓ ਯਾਰ।
ਹੈ ਕੀ ਨਾਮ ਹੈ? ਇੱਕ ਕੀ ਨਾਮ ਹੈ?
ਪਹਿਲਾਂ ਨਾ ਤੇ ਟਾਈਮ ਲੱਗ ਗਿਆ, ਪੰਜ ਮਿੰਟ ਲੱਗਦੇ ਹੁੰਦੇ ਬਹਿਣ ਤੱਕ।
ਹੈ? ਨਾਮ ਦੱਸ ਕੀ ਹੈ ਪਤਾ? ਨਾਮ ਕੀ ਉਹਦਾ ਜਿੱਥੋਂ ਲੈ ਕੇ ਆਈ ਪੁੱਤ?
ਜਿਹੜੇ ਪ੍ਰੈਗ ਵਾਲਾ ਪੰਜ ਮਿੰਟ ਲਾ ਦਿੰਦਾ ਬਹਿਣ ਤੇ, ਉਹ ਇਹਨੂੰ ਅਜੇ ਤਾਂ ਪਹਿਲਾਂ ਪਾਓ ਇਹਨੂੰ ਚੰਗੀ ਤਰ੍ਹਾਂ,
ਹੈ? ਨਾਮ ਉਹ ਧਿਆਨ ਨਾਲ
ਥੋੜੇ ਪਾਣੀ ਫੜੋ।
ਉਹਨੂੰ ਪਾਓ ਮਾੜਾ ਜਿਹਾ।
ਆ ਵੇਖ ਲਓ, ਆ ਲੋਕੋ, ਆਹ ਹਾਲ ਵੇਖ ਲਓ, ਆ ਵੇਖੋ।
ਖੜੀ ਹੋ ਕੇ। ਹਾਂ,
ਇੱਧਰ ਹੁਣ ਇੱਧਰ ਪੁੱਤ, ਇਹ ਨਾਲ ਹੀ ਵਿਚਾਰੀ ਬੋਲਦੀ ਪਈ ਜੇ ਨਾ ਬੋਲਦੇ ਨਾ ਮੈਡੀਕਲ ਸਟੋਰ
ਕੰਬੀ ਜਾਂਦੀ ਮਾਰੀ ਨਾ ਜਾਏ।
ਬੋਲਿਆ ਜਾਊਗਾ ਤਾਂ ਹੀ ਹੈ।
ਵਾਲੇ ਦਾ। ਬੋਲੇਗੀ। ਤੇ ਮੈਂ ਉਹ ਮੈਡੀਕਲ ਸਟੋਰ ਵਾਲੇ ਦਾ ਹੁਣੇ ਮੈਂ ਉਹਦਾ ਜਲੂਸ ਕੱਢਦਾ ਆਵੇ। ਇੰਨੇ ਇੰਨੇ ਤੂੰ ਨਿੱਕੀਆਂ ਨਿੱਕੀਆਂ ਕੁੜੀਆਂ ਨੂੰ ਪ੍ਰੈਗਾ ਦੇਈ ਜਾਂਦਾ, ਤੈਨੂੰ ਸ਼ਰਮ ਨਹੀਂ ਆਉਂਦੀ ਓਏ?
ਜੇ ਯਾਰ ਉਹ ਨਾਲ ਜਾਣ, ਇਹਨਾਂ ਨੇ ਜਾਣਾ ਨਹੀਂ ਉੱਥੇ।
ਕੀ ਨਾਮ ਆ?
ਇਹਨਾਂ ਨੂੰ ਕੀ ਸਮਝਣਾ ਜਿਹੜੇ ਲੈਂਦੇ ਨੇ?
ਦੋ ਖਾਤੇ। ਕੀ ਨਾਮ ਕੀ ਪਤਾ ਦਾ ਮੈਡੀਕਲ ਸਟੋਰ ਵਾਲੇ ਦਾ ਨਾਮ ਕੀ ਹੈ?
ਜਿਹੜਾ ਲੈਂਦੇ ਨੇ।
ਨਾਮ ਦੱਸ ਉੱਥੇ ਜਾਣਾ
ਆਪਾਂ ਨੂੰ ਪਤਾ ਹੈ।
ਆ ਵੇਖ ਲਓ, ਆ ਵੇਖ ਲਓ ਪੰਜਾਬ ਆ ਪੰਜਾਬ ਆ ਜਿਹੜੀ ਝਾੜੂ ਦੀ ਸਰਕਾਰ ਹੈ ਤੇ ਕਰਦੀ ਆ। ਝਾੜੂ ਸਰਕਾਰ ਜਿਹੜੀ ਦਾਅਵੇ ਕਰਦੀ ਨਾ ਵੱਡੇ ਵੱਡੇ ਫਲੈਕਸ ਲਾ ਕੇ ਤੇ ਪ- ਪੁਲਿਸ, ਪੰਜਾਬ ਪੁਲਿਸ ਮੂਰਖ ਮੂਰਖ ਬਣਾਉਂਦੀ। ਸਾਂਝ ਪ੍ਰੋਗਰਾਮ ਚੱਲ ਰਹੇ ਆ, ਆਹ ਚੱਲ ਰਹੇ ਤੁਹਾਡੇ ਸਾਂਝ। ਆ ਵੇਖ ਲਓ, ਆਹ ਹਾਲ ਆ ਤੁਹਾਡੇ ਪੁਲਿਸ ਦਾ ਤੇ ਪ੍ਰਸ਼ਾਸਨ ਦਾ, ਸਰਕਾਰ ਦਾ। ਆ ਕੁੜੀਆਂ ਨੂੰ ਮਾਰਨ ਤੇ ਹੋ ਗਏ ਹੁਣ ਇਹ।
ਇਹ ਆ ਦੇਖ, ਪੰਜਾਬ ਪੁਲਿਸ ਵਾਲੇ ਜਾ ਕੇ ਕੈਂਪ ਲਾਉਂਦੇ ਆ ਸਕੂਲਾਂ 'ਚ, ਕੈਂਪ ਲਾਉਂਦੇ ਪਿੰਡਾਂ 'ਚ ਜਾ ਕੇ, ਜਿੱਥੇ ਲੋਕ ਪਹਿਲਾਂ ਹੀ ਪੜ੍ਹੇ ਲਿਖੇ ਆ, ਉਹਨਾਂ ਨੂੰ ਸਮਝਾਓਗੇ।
ਆਹ ਕੈਂਪ ਆ। ਮੈਂ ਮੈਡੀਕਲ ਸਟੋਰ ਵਾਲੇ ਦਾ ਨਾਮ ਦੱਸੀ ਪੁੱਤ ਕੀ ਹੈ? ਮੈਡੀਕਲ ਸਟੋਰ ਵਾਲੇ ਦਾ ਨਾਮ ਕੀ ਹੈ?
ਇੱਥੋਂ ਦੀ ਰਹਿਣ ਵਾਲੀ ਦੱਸ।
ਇਹ ਤੋਂ ਨਾ ਇੰਨੀ ਇੰਨਾ ਇਹਦਾ ਵਿਚਾਰੀ ਦਾ ਬੇਸੁੱਧਾ, ਇਹ ਮੈਡੀਕਲ ਸਟੋਰ ਵਾਲੇ ਦਾ ਨਾਮ ਨਹੀਂ ਇਹ ਤੋਂ ਲਿਆ ਜਾ ਰਿਹਾ। ਜੀਭ ਇਹਦੀ ਕੰਬੀ, ਯਾਨੀ ਕਿ ਨਸ਼ੇ ਨਾਲ ਕੰਬੀ ਕੰਬ ਰਹੀ ਹੈ ਤੇ ਬੋਲਿਆ ਨਹੀਂ ਜਾ ਰਿਹਾ।
ਐਸਐਚਓ ਥਾਣਾ ਕੋਟ ਈਸੇ ਖਾਂ। ਅੱਜ ਇੱਕ ਵੀਡੀਓ ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕੁਝ ਪ੍ਰਾਈਵੇਟ ਵਿਅਕਤੀਆਂ ਵੱਲੋਂ ਲੜਕੀ ਦੇ ਪ੍ਰੈਗਾ ਕੈਪਸੂਲ ਖਾਧੇ ਹੋਣ ਬਾਰੇ ਜਾਂ ਕੋਈ ਹੋਰ ਨਸ਼ਾ ਕੀਤੇ ਹੋਣ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਹੈ, ਜੋ ਇਸ ਸੰਬੰਧੀ ਅਸੀਂ ਲੜਕੀ ਦਾ ਐਡਰੈਸ ਵੈਰੀਫਾਈ ਕਰ ਰਹੇ ਹਾਂ। ਲੜਕੀ ਦਾ ਐਡਰੈਸ ਵੈਰੀਫਾਈ ਕਰਕੇ ਤੇ ਲੜਕੀ ਪਾਸੋਂ ਪੁੱਛਗਿੱਛ ਕਰਕੇ ਅਸੀਂ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ ਤੇ ਜੇਕਰ ਲੜਕੀ ਨੂੰ ਕਿਸੇ ਮੈਡੀਕਲ ਟ੍ਰੀਟਮੈਂਟ ਦੀ ਜ਼ਰੂਰਤ ਹੋਈ ਤਾਂ ਉਸ ਦਾ ਲਿਹਾਜ਼ਾ ਮੈਡੀਕਲ ਟ੍ਰੀਟਮੈਂਟ ਵੀ ਕਰਵਾਇਆ ਜਾਏਗਾ। Thank you so much.
ਤਰੀਕ ਨੂੰ ਜਦੋਂ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਦਫ਼ਤਰ ਦੇ ਵਿੱਚ ਬੈਠਾ ਆਪਣੀ ਸੀਟ ਦੇ ਉੱਤੇ, ਤੇ ਦੋ ਤਿੰਨ ਮਹੀਨਿਆਂ ਦੀ ਡਾਕ ਜਿਹੜੀ ਹੈ ਉਹ ਇਕੱਠੀ ਹੋਈ ਪਈ ਸੀ। ਤੇ ਜਦੋਂ ਉਹ ਡਾਕ ਖੋਲ੍ਹਣੀ ਸ਼ੁਰੂ ਕੀਤੀ ਤੇ ਉਸ ਡਾਕ ਦੇ ਵਿੱਚ ਜਿੰਨੀਆਂ ਚਿੱਠੀਆਂ ਸੀ, ਜਿੰਨੇ ਪੱਥਰ ਸੀ, ਉਹਨਾਂ ਪੱਤਰਾਂ ਦੇ ਵਿੱਚ ਇਹੋ ਜਿਹੀ ਸ਼ਬਦਾਵਲੀ ਲਿਖੀ ਸੀ ਜਿਹੜੀ ਸੁਣਾਉਣੀ ਇੱਕ ਪਾਸੇ, ਪੜ੍ਹੀ ਨਹੀਂ ਸੀ ਜਾ ਸਕਦੀ। ਔਰ ਸਾਧ ਸੰਗਤ ਜੀ, ਇਹ ਹਕੀਕਤ ਮੈਂ ਦੱਸਣਾ ਚਾਹੁੰਦਾ, ਕੁਝ ਇੱਕ ਲਿਫਾਫੇ ਐਸੇ ਸੀ ਉਸ ਡਾਕ ਦੇ ਵਿੱਚ, ਜਦੋਂ ਮੈਂ ਖੋਲੇ ਤੇ ਉਹਦੇ ਵਿੱਚੋਂ ਚੂੜੀਆਂ ਨਿਕਲੀਆਂ ਸੀ। ਮਨ ਬੜਾ ਪਰੇਸ਼ਾਨ ਹੋਇਆ। ਉਸੇ ਵੇਲੇ ਹੀ ਉਹ ਚੂੜੀਆਂ ਆਪਣੀ ਝੋਲੀ 'ਚ ਪਾਈਆਂ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਗੋਲਕ ਦੇ ਉੱਤੇ ਚੂੜੀਆਂ ਰੱਖ ਕੇ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ, ਸੱਚੇ ਪਾਤਸ਼ਾਹ ਆ ਭੇਜਿਆ, ਇਸ ਆਇਆ, ਕੀ ਕਰੀਏ ਇਹਦਾ? ਅੱਜ ਜੇ ਮਾਨਯੋਗ ਸਿੰਘ ਸਾਹਿਬ ਗਿਆਨੀ ਕੁਲਵੰਤ ਸਿੰਘ ਜੀ ਦਾ ਸਨਮਾਨ ਹੋ ਰਿਹਾ ਹੈ ਤੇ ਇਹ ਇਹਨਾਂ ਦਾ ਸਨਮਾਨ ਨਹੀਂ ਹੈ, ਇਹ ਤਖਤ ਦਾ ਸਨਮਾਨ ਹੈ, ਇਹ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸਨਮਾਨ ਹੈ। ਤੇ ਜੇ ਤਖਤ ਦੇ ਜਥੇਦਾਰ ਦਾ ਸਨਮਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਨਮਾਨ ਹੈ, ਤੇ ਤਖਤ ਦੇ ਜਥੇਦਾਰ ਦੇ ਪੁਤਲੇ ਫੂਕਣੇ ਇਹ ਕਿਹਦਾ ਅਪਮਾਨ ਹੈ? ਮੈਂ ਇਹ ਪੰਥ ਤੋਂ ਪੁੱਛਣਾ ਚਾਹੁੰਦਾ, ਤੇ ਕਿਹਦਾ ਅਪਮਾਨ ਹੈ ਤਖਤ ਦੇ ਜਥੇਦਾਰ ਦੇ ਪੁਤਲੇ ਫੂਕਣੇ? ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਬੈਠੇ ਨੇ, ਪਿਛਲੇ ਦਿਨੀ ਇਹਨਾਂ ਦਾ ਫੋਨ ਆਇਆ, ਬੜੇ ਭਾਵਕ, ਕੀ ਹੋ ਰਿਹਾ ਪੰਥ ਦੇ ਵਿੱਚ, ਸਿੰਘ ਸਾਹਿਬ ਕਿਸ ਤਰ੍ਹਾਂ ਸੇਵਾਵਾਂ ਨਿਭਾਵਾਂਗੇ? ਮੈਂ ਇਹਨਾਂ ਨੂੰ ਕਿਹਾ, ਸਿੰਘ ਸਾਹਿਬ ਹੌਸਲਾ ਰੱਖੋ, ਤਖਤ ਦੇ ਸੇਵਾਦਾਰ ਹਾਂ, ਸਨਮਾਨ ਵੀ ਗੁਰੂ ਦਾ ਹੈ, ਔਰ ਜੇ ਸਾਡੇ ਨਾਲ ਬੁਰਾ ਹੋ ਰਿਹਾ ਤੇ ਇਹ ਵੀ ਗੁਰੂ ਗੁਰੂ ਜਾਣੇਗਾ, ਗੁਰੂ ਪਾਤਸ਼ਾਹ ਜਾਣੇਗਾ। ਆ ਤੁਹਾਡੇ ਲਾਗੇ ਹੀ ਹੈ ਭਗਤ ਨਾਮਦੇਵ ਜੀ ਦਾ ਸਥਾਨ, ਤੁਸੀਂ ਇਤਿਹਾਸ ਪੜ੍ਹਦੇ ਹੋ। ਭਗਤ ਨਾਮਦੇਵ ਜੀ ਇੱਕ ਦਿਨ ਵਜ਼ਦ ਵਿੱਚ ਆਏ, ਮੰਦਰ 'ਚ ਚਲੇ ਗਏ ਤੇ ਮੰਦਰ ਦੇ ਪੰਡਿਆਂ ਨੇ ਭਗਤ ਨਾਮਦੇਵ ਜੀ ਨੂੰ ਧੱਕੇ ਮਾਰੇ, ਗਾਲਾਂ ਵੀ ਕੱਢੀਆਂ ਹੋਣੀਆਂ, ਤੇ ਭਗਤ ਨਾਮਦੇਵ ਜੀ ਮੰਦਰ ਦੇ ਪਿਛਲੇ ਪਾਸੇ ਆ ਕੇ ਬਹਿ ਗਏ। ਤੇ ਉਹ ਅਕਾਲ ਪੁਰਖ ਨੂੰ ਕਹਿੰਦੇ ਆ ਕਿ ਹੇ ਅਕਾਲ ਪੁਰਖ, ਇਹ ਪੰਡਿਆ ਮੋਕੋ ਢੇਡ ਕਹਿਤ, ਤੇਰੀ ਪੈਜ ਪਛੌਟੀ ਹੋਇਲਾ। ਹੇ ਅਕਾਲ ਪੁਰਖ, ਇਹ ਪੰਡਤ ਮੈਨੂੰ ਢੇਡ ਕਹਿੰਦਾ, ਪਰ ਥੋੜੇ ਚਿਰ ਬਾਅਦ ਕਹਿੰਦੇ, ਹੇ ਅਕਾਲ ਪੁਰਖ, ਇਹ ਮੈਨੂੰ ਥੋੜੀ ਕਹਿੰਦਾ। ਕਿਉਂ? ਕਿਉਂਕਿ ਨਾਮੇ ਨਾਰਾਇਣ ਨਾਹੀ ਭੇਦ, ਇਹ ਤੈਨੂੰ ਕਹਿੰਦਾ, ਤੂੰ ਜਾਣ ਤੇ ਪੰਡਤ ਜਾਣਨ। ਤੇ ਫਿਰ ਸਾਰੇ ਬੈਠੇ ਇਤਿਹਾਸ ਪੜ੍ਹਦੇ ਆ ਕਿ ਮੰਦਰ ਜਿਹੜਾ ਸੀ ਉਹ ਘੁੰਮ ਕੇ ਭਗਤ ਨਾਮਦੇਵ ਜੀ ਦੇ ਵੱਲ ਹੋ ਗਿਆ।
ਭਿਖਾਰੀ ਕੋਲ ਮਿਲੇ ਲੱਖਾਂ ਰੁਪਏ। ਜੀ ਹਾਂ, ਖਬਰ ਹੁਸ਼ਿਆਰਪੁਰ ਦੇ ਦੁਸ਼ਹਿਰਾ ਗਰਾਊਂਡ ਦੀ ਹੈ, ਜਿੱਥੇ ਇੱਕ ਭਿਖਾਰੀ ਤੋਂ ਲੱਖਾਂ ਰੁਪਏ ਮਿਲੇ ਨੇ। ਮੌਕੇ ਤੇ ਪਹੁੰਚ ਕੇ ਪੁਲਿਸ ਨੇ ਭਿਖਾਰੀ ਨੂੰ ਕਬਜ਼ੇ ਵਿੱਚ ਲੈ ਲਿਆ। ਜਾਣਕਾਰੀ ਅਨੁਸਾਰ ਦੁਸ਼ਹਿਰਾ ਗਰਾਊਂਡ ਦੇ ਨਜ਼ਦੀਕ ਇੱਕ ਭਿਖਾਰੀ ਬੈਠਾ ਸੀ, ਜਿਸ ਨੂੰ ਪੁਲਿਸ ਨੇ ਬੈਗ ਚੈੱਕ ਕਰਾਉਣ ਲਈ ਕਿਹਾ। ਜਦੋਂ ਉਸ ਦਾ ਬੈਗ ਚੈੱਕ ਕੀਤਾ ਗਿਆ ਤਾਂ ਪੁਲਿਸ ਹੱਕੀ ਬੱਕੀ ਰਹਿ ਗਈ, ਕਿਉਂਕਿ ਉਸ ਦੇ ਬੈਗ ਵਿੱਚੋਂ ਲੱਖਾਂ ਰੁਪਏ ਬਰਾਮਦ ਹੋਏ ਨੇ। ਫਿਲਹਾਲ ਸਿਟੀ ਥਾਣੇ ਦੀ ਪੁਲਿਸ ਉਸ ਨੂੰ ਥਾਣੇ ਲੈ ਆਈ ਹੈ ਤੇ ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਸ ਸੰਬੰਧੀ ਡੀਐਸਪੀ ਆਤਿਸ਼ ਭਾਟੀਆ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਕੋਈ ਸ਼ੱਕੀ ਵਿਅਕਤੀ ਪੈਸਿਆਂ ਦੇ ਭਰੇ ਬੈਗ ਨਾਲ ਸ਼ਹਿਰ ਵਿੱਚ ਘੁੰਮ ਰਿਹਾ ਹੈ। ਜਦੋਂ ਉਸ ਨੂੰ ਰੋਕਿਆ, ਉਸ ਤੇ ਪੁੱਛਗਿੱਛ ਕੀਤੀ ਤਾਂ ਉਸਨੇ ਆਪਣਾ ਨਾਮ ਅਕਮਰਦੀਨ ਪੁੱਤਰ ਗੁਲਾਬਦੀਨ ਵਾਸੀ ਜੰਮੂ ਕਸ਼ਮੀਰ ਦੱਸਿਆ। ਉਸਦੇ ਬੈਗ ਵਿੱਚੋਂ ਕਰੀਬ ਪੰਜਾਹ ਹਜ਼ਾਰ ਰੁਪਇਆ ਬਰਾਮਦ ਹੋਇਆ। ਡੀਐਸਪੀ ਨੇ ਇਹ ਵੀ ਦੱਸਿਆ ਕਿ ਉਹ ਲੋਕਾਂ ਦੇ ਧਾਗੇ ਤਵੀਤ ਵੀ ਕਰਦਾ ਹੈ। ਫਿਲਹਾਲ ਥਾਣਾ ਸਿਟੀ ਪੁੱਛਗਿੱਛ ਲਈ ਲਿਆਂਦਾ ਗਿਆ ਹੈ। ਉਸਦੇ ਰਿਸ਼ਤੇਦਾਰਾਂ ਨੂੰ ਉਸਦੀ ਪਹਿਚਾਣ ਲਈ ਬੁਲਾਇਆ ਗਿਆ ਹੈ। ਤਸਦੀਕ ਕਰਨ ਤੋਂ ਬਾਅਦ ਹੀ ਉਹਨਾਂ ਦੇ ਰਿਸ਼ਤੇਦਾਰਾਂ ਦੇ ਹਵਾਲੇ ਉਸ ਨੂੰ ਕਰ ਦਿੱਤਾ ਜਾਵੇਗਾ।
हाँ, पंजाब में कैसे?
मैं जलंधर गया था, इधर मेरा शमशू मेरा भांजा है ये पीछे। हाँ।
कहाँ पर रहता है?
मैं ये इधर वहाँ उन्हें मंजी रखी हुई है।
काम क्या करते हो आप?
मैं ये मांगता हूँ तो और ये लड़कियों के इलाज करता हूँ जिनके बच्चे ना बचते। हाँ।
ਪਰ ਇੰਨੇ ਪੈਸੇ ਕਿੱਦਾਂ?
वो मांग मांग के मांग मांग के मांग मांग, मैं मांगने वाला भी हाँ।
ਇਹ ਇੰਨਾ
ਮੈਂ ਜਲੰਧਰ ਥਲੇ ਸੀ ਆਪਣੀ ਭੈਣ ਕੋਲ। ਆਪਣੀ ਭੈਣ ਕੋਲ।
ਹੁਣ ਭੈਣ ਕੋਲ ਆਏ, ਕਿੱਥੇ ਜਾਣਾ ਤੁਸੀਂ?
ਮੈਂ ਜਾਣਾ ਹੈ ਸਿੱਧਾ ਕਟਰੇ। ਮੈਂ ਇੱਥੇ ਆਇਆ ਸ਼ਮਸ਼ੂ ਦੇ ਡੇਰੇ ਤੇ, ਫਿਰ ਮੈਂ ਇੱਥੋਂ ਹੋ ਕੇ ਕਟਰੇ ਨੂੰ ਘਰ ਨੂੰ ਜਾਣਾ। ਮੈਂ ਅੱਜ
ਇੱਥੇ ਕਿਹੜੇ ਕਿਹੜੇ ਡੇਰੇ ਤੇ ਆਏ ਤੁਸੀਂ?
ਹੈਂ?
ਕਿਹੜੇ ਡੇਰੇ ਤੇ ਆਏ?
ਮੈਂ ਆ ਜਾਣਾ ਇਹ ਪਿੱਛੇ ਸ਼ਮਸ਼ੂ ਦੇ।
ਸ਼ਮਸ਼ੂ?
ਹਾਂ।
ਸ਼ਮਸ਼ੂ ਕੌਣ ਹੈ?
ਹਾਂ, ਇਹ ਦਵਾਈ ਖਾਤਾ।
ਇਹ ਪੈਸੇ ਕਿਹਨੂੰ ਦੇਣੇ ਸੀਗੇ ਤੂੰ ਇਹ ਅੱਗੇ ਜਾ ਕੇ?
ਇਹ ਪੈਸੇ ਕਿਹਨੂੰ ਦੇਣੇ ਅੱਗੇ ਜਾ ਕੇ?
ਇਹ ਅੱਗੇ ਇਹ ਮੇਰੀ ਕੁੜੀ ਹੈ ਮੇਰੀ ਡੇਰੇ।
ਕਿੱਥੇ?
ਕਟਰਾ ਘਰ, ਮੈਂ ਅੱਜ ਪਰ ਜਾਣਾ ਹੈ।
ਕੰਮ ਤੂੰ ਕਰਦਾ ਦਵਾਈਆਂ ਦਾ, ਪੈਸਾ ਦੇਖੋ ਇੰਨਾ, ਇਹ ਕਿੱਥੋਂ ਆਇਆ?
ਉਹ ਪੈਸੇ ਆਪਣੇ ਮੰਗ ਕੇ ਮੰਗ ਕੇ ਦੁਨੀਆ ਕੋਲੋਂ ਔਰ ਲੜਕੀਆਂ ਤੇ ਇਲਾਜ ਕਰ ਹੈਂ?
ਕਿੰਨੇ ਪੈਸੇ ਇਸ ਵੇਲੇ, ਕਿੰਨੇ ਪੈਸੇ ਤੇਰੇ ਕੋਲ? ਕਿੰਨੇ ਪੈਸੇ?
ਕਿੰਨੇ ਪੈਸੇ ਟੋਟਲ?
ਇਹ ਅਣ ਗਿਣਿਆ ਹੁਣ।
ਕਾਫੀ ਪੈਸੇ ਪਕੜੇ ਗਏ, ਕੌਣ ਨੇ, ਕਿੱਥੇ ਦਾ ਰਹਿਣ ਵਾਲਾ?
ਦੇਖੋ ਜੀ, ਸਾਡੀ ਟ੍ਰੈਫਿਕ ਪੁਲਿਸ ਨੇ ਨਾਕਾਬੰਦੀ ਦੌਰਾਨ ਇੱਕ ਬੰਦੇ ਨੂੰ ਅ, ਸ਼ੱਕੀ ਸਮਝ ਕੇ ਉਹ ਤੋਂ ਪੁੱਛਗਿੱਛ ਕੀਤੀ, ਜੋ ਕਿ ਪਤਾ ਚੱਲਿਆ ਕਿ ਹਾਕਮਦੀਨ ਜੰਮੂ ਕਸ਼ਮੀਰ ਦਾ ਰਹਿਣ ਵਾਲਾ ਵਾ ਤੇ ਉਹਦੇ ਥੈਲੇ ਦੇ ਵਿੱਚ ਉਹ ਕੈਸ਼ ਕੈਰੀ ਕਰ ਰਿਹਾ ਸੀਗਾ, ਜਿਹਦੀ ਉਹਦੇ ਕੋਲ ਪ੍ਰੋਪਰ ਆਨਸਰ ਨਹੀਂ ਸੀਗੇ। ਸੋ ਫਿਰ ਮੌਕੇ ਤੇ ਜਿਹੜਾ ਵਾ ਸਾਨੂੰ ਡੀਐਸਪੀ ਸਿਟੀ ਸਾਹਿਬ ਤੇ ਸਾਨੂੰ ਬੁਲਾਇਆ ਗਿਆ, ਜੋ ਕਿ ਇਹਦੀ ਉਹਦੀ ਵੈਰੀਫਿਕੇਸ਼ਨ ਕੀਤੀ ਤਾਂ ਉਹਦੇ ਵਿੱਚ ਦਸ ਦਸ, ਵੀਹ ਵੀਹ, ਪੰਜਾਹ ਪੰਜਾਹ ਦੇ ਨੋਟ ਸੀਗੇ, ਜੋ ਕੁੱਲ ਰਕਮ ਕੁਝ ਪੰਜਾਹ ਹਜ਼ਾਰ ਦੇ ਆਸ-ਪਾਸ ਦੀ ਅ, ਨਿਕਲ ਰਹੀ ਸੀਗੀ। ਤੇ ਪੁੱਛ ਪੜਤਾਲ ਤੋਂ ਪਤਾ ਲੱਗਿਆ ਵਾ ਕਿ ਉਹ ਬੰਦਾ ਜਿਹੜਾ ਵਾ ਭਿਖਾਰੀ ਹੈਗਾ ਵਾ, ਉਹ ਤਵੀਤ ਵੀ ਪਾਉਂਦਾ ਲੋਕਾਂ ਦੇ ਕਿ ਜਿਹੜੇ ਕਿਸੇ ਦੇ ਘਰ ਬੱਚਾ ਅਗਰ ਨਹੀਂ ਹੁੰਦਾ ਹੈਗਾ ਤਾਂ ਉਹਨਾਂ ਨੂੰ ਤਵੀਤ ਪਾ ਤੇ ਤੇ ਉਹਦੇ ਰਿਟਰਨ ਦੇ ਵਿੱਚ ਜੋ ਲੋਕੀ ਉਹਨੂੰ ਪੈਸੇ ਦੇ ਦਿੰਦੇ ਆ, ਉਹ ਰੱਖ ਲੈਂਦਾ ਵਾ। ਤੇ ਉਹ ਬੈਂਕ ਬੁੰਕ ਦੇ ਸਿਸਟਮ ਦੇ ਵਿੱਚ ਅ, ਨਾ ਪਤਾ ਹੋਣ ਕਰਕੇ ਉਹ ਜੋ ਵੀ ਪੈਸੇ ਆ ਉਹ ਆਪਣੇ ਥੈਲੇ ਦੇ ਵਿੱਚ ਨਾਲ ਹੀ ਰੱਖਦਾ ਵਾ। ਤੇ ਉਹਦੀ ਹੁਣ ਪੁੱਛ ਪੜਤਾਲ ਕਰਨ ਵਾਸਤੇ ਸਿਟੀ ਥਾਣੇ ਉਹਨੂੰ ਭੇਜਿਆ ਗਿਆ ਵਾ ਤੇ ਉਹਦੇ ਲੋਕਲ ਰਿਸ਼ਤੇਦਾਰ ਵੀ ਹੈਗੇ ਆ, ਉਹਨਾਂ ਨੂੰ ਵੀ ਬੁਲਾਇਆ ਗਿਆ ਵਾ ਤੇ ਵੈਰੀਫਿਕੇਸ਼ਨ ਕਰਕੇ ਉਹਨਾਂ ਦੇ ਹਵਾਲੇ ਕੀਤਾ ਜਾਏਗਾ।
ਕੋਈ ਸਰ ਆਈਡੀ ਵਗੈਰਾ ਮਿਲੀ ਉਹਦੀ, ਕੋਈ ਆਇਡੈਂਟੀਫਿਕੇਸ਼ਨ, ਕੋਈ ਆਧਾਰ ਕਾਰਡ ਵਗੈਰਾ?
ਹਾਂਜੀ, ਉਹਦੀ ਆਇਡੈਂਟੀ ਆਇਡੈਂਟੀਟੀ ਕਾਰਡ ਉਹਦੇ ਕੋਲ ਸੀਗਾ, ਉਹ ਜੰਮੂ ਕਸ਼ਮੀਰ ਦਾ ਹੈ।
ਮਾਛੀਵਾੜਾ ਦੀ ਇੰਦਰਾ ਕਲੋਨੀ ਦਾ ਵਾਸੀ ਤੇ ਗਰੀਬ ਮਾਪਿਆਂ ਦਾ ਪੁੱਤਰ ਮਨਪ੍ਰੀਤ ਸਿੰਘ, ਜੋ ਕਿ ਵਿਦੇਸ਼ ਰੁਜ਼ਗਾਰ ਲਈ ਗਿਆ ਸੀ, ਪਰ ਉੱਥੇ ਪਾਕਿਸਤਾਨੀ ਨਾਗਰਿਕਾਂ ਨਾਲ ਨਸ਼ੇ ਦੀ ਖੇਪ ਸਮੇਤ ਫੜਿਆ ਗਿਆ, ਜਿਸ ਨੇ ਨਿਰਦੋਸ਼ ਹੋਣ ਦੇ ਬਾਵਜੂਦ ਵੀ ਢਾਈ ਸਾਲ ਜੇਲ੍ਹ ਕੱਟੀ। ਮਨਪ੍ਰੀਤ ਸਿੰਘ ਜਦੋਂ ਢਾਈ ਸਾਲ ਬਾਅਦ ਆਪਣੇ ਵਤਨ ਭਾਰਤ ਵਾਪਸ ਪਰਤਿਆ ਤਾਂ ਬਜ਼ੁਰਗ, ਵਿਧਵਾ ਮਾਂ, ਭੈਣਾਂ, ਭਰਾ ਅਤੇ ਰਿਸ਼ਤੇਦਾਰਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ ਤੇ ਆਪਣੇ ਭਰੇ ਮਨ ਨਾਲ ਮੀਡੀਆ ਨਾਲ ਗੱਲਬਾਤ ਕੀਤੀ।
ਹਾਂਜੀ, ਨਾਮ ਮੇਰਾ ਮਨਪ੍ਰੀਤ ਸਿੰਘ ਜੀ, ਸਨ ਆਫ ਚਮਨ ਲਾਲ, ਕਲੋਨੀ ਰਹਿਣ ਵਾਲਾ ਜੀ।
ਅੱਛਾ।
ਮੈਂ- ਮੈਂ ਗਿਆ ਸੀਗਾ ਦੋ ਹਜ਼ਾਰ ਵੀਹ ਦੇ ਲਾਸਟ 'ਚ ਗਿਆ ਸੀਗਾ ਜੀ।
ਅੱਛਾ।
ਕੰਮ ਮੈਂ ਕਰਦਾ ਸੀਗਾ ਪੈਕਿੰਗ ਦਾ ਜੀ, ਪੈਕਿੰਗ ਡਿਪਾਰਟਮੈਂਟ ਦਾ।
ਅੱਛਾ, ਤੁਸੀਂ ਕੰਪਨੀ 'ਚ?
ਹਾਂਜੀ, ਕੰਪਨੀ ਸੀਗਾ ਜੀ।
ਅੱਛਾ, ਫੇਰ?
ਸਪਲਾਈ ਕੰਪਨੀ ਸੀਗਾ ਜੀ ਉੱਥੇ।
ਹੂੰ।
ਡੇਢ ਸਾਲ ਪਹਿਲਾਂ ਕੰਮ ਕੀਤਾ ਜੀ ਉੱਥੇ। ਉਸ ਤੋਂ ਬਾਅਦ ਕੰਪਨੀ ਚੇਂਜ ਹੋਈ ਮੇਰੀ, ਫਿਰ ਫੇਰ ਜਾ ਕੇ ਜੀ ਕੰਪਨੀ ਚੇਂਜ ਕੀਤੀ, ਜਦੋਂ ਮੈਂ ਰੂਮ 'ਚ ਗਿਆ ਜੀ, ਉੱਥੇ ਮੈਂ ਫੜਿਆ ਗਿਆ।
ਹੂੰ। ਉੱਥੇ ਕੰਪਨੀ ਚੇਂਜ ਕਰਕੇ ਕਿਹੜੇ ਸ਼ਹਿਰ ਗਏ ਤੁਸੀਂ ਉੱਥੇ ਦੁਬਈ ਦੇ?
ਮੈਂ ਗਿਆ ਸੀਗਾ ਜੀ ਆਪਣੇ ਅਜਮਾਨ ਹੀ।
ਅੱਛਾ, ਜਮਾਨ ਦੇ ਵਿੱਚ।
ਹਾਂਜੀ, ਅਬੂ ਧਾਬੀ ਦਾ ਅਜਮਾਨ ਹੀ ਗਿਆ ਸੀਗਾ ਜੀ।
ਅੱਛਾ ਅੱਛਾ।
ਹਾਂਜੀ।
ਉੱਥੇ ਕੀ ਕੀ ਕਿੱਦਾਂ ਹੋਇਆ, ਕਿੱਦਾਂ ਸਾਰਾ ਵਾਕਿਆ ਕਿੱਦਾਂ ਹੋਇਆ ਕਮਰੇ ਦੇ ਵਿੱਚ?
ਕਮਰੇ ਦੇ ਵਿੱਚ ਮੈਂ ਕੰਪਨੀ 'ਚ ਗਿਆ ਜੀ, ਮੈਨੂੰ ਹੁਣ ਉੱਥੇ ਪਤਾ ਨਹੀਂ ਕਿ ਕੀ ਸੀਨ ਹੈ ਜੀ, ਕਿੱਦਾਂ ਕੀ ਨਹੀਂ, ਇਹਨਾਂ ਕੌਣ ਕੀ ਕਰਦਾ ਹੈ।
ਹੂੰ।
ਮੁੰਡੇ ਸੀਗੇ ਪਾਕਿਸਤਾਨ ਦੇ ਜੀ ਨਾਲ।
ਅੱਛਾ।
ਜਿਹਦੇ ਉੱਥੇ ਮੈਂ ਰਿਹਾ ਜੀ, ਮੈਂ ਦਸ ਮਿੰਟ ਦੇ ਵਿੱਚ ਚੱਕਿਆ ਗਿਆ ਜੀ।
ਦਸਵੇਂ ਦਿਨ ਉੱਥੇ ਰਹੇ?
ਹਾਂਜੀ ਹਾਂਜੀ।
ਪੁਲਿਸ ਨੇ ਤੇ ਦੁਬਈ ਪੁਲਿਸ ਨੇ ਚੱਕਿਆ?
ਦੁਬਈ ਦੇ ਨਹੀਂ ਚੱਕਿਆ ਜੀ, ਅਜਮਾਨ ਪੁਲਿਸ ਨੇ ਚੱਕਿਆ ਜੀ।
ਜਮਾਨ ਪੁਲਿਸ।
ਹਾਂਜੀ ਹਾਂਜੀ।
ਕੀ ਉੱਥੇ ਕੀ ਉਹਨਾਂ ਨੂੰ ਮਿਲਿਆ ਜਮਾਨ ਪੁਲਿਸ ਨੂੰ ਉੱਥੇ ਕੀ ਮਿਲਿਆ ਉਹਨਾਂ ਕੋਲੋਂ? ਪਾਕਿਸਤਾਨ ਤੋਂ ਮਿਲਿਆ?
ਪਤਾ ਨਹੀਂ ਜੀ, ਮੁਖਬਰੀ ਕੀਤੀ ਸੀ ਕਿਸੇ ਨੇ ਜੀ।
ਹਾਂ।
ਠੀਕ ਹੈ ਜੀ, ਮੁਖਬਰੀ ਕੀਤੀ ਗਏ ਨੇ ਤੇ ਚੁਕਾਇਆ ਸਾਨੂੰ।
ਤੁਸੀਂ ਵਿੱਚ ਅਰੈਸਟ ਹੋ ਗਏ?
ਹਾਂਜੀ, ਵਿੱਚੇ ਅਰੈਸਟ ਹੋ ਗਏ ਜੀ।
ਤੁਸੀਂ ਕਿਹਾ ਨਹੀਂ ਵੀ ਮੈਂ ਬੇਗੁਨਾਹ ਵਾਂ, ਮੇਰਾ ਕੋਈ ਕਸੂਰ ਨਹੀਂ ਹੈ?
ਬਹੁਤ ਮਿਹਨਤ ਤਰਲਾ ਕੀਤਾ ਜੀ ਉਹਨਾਂ ਦਾ, ਬਹੁਤ ਕਸ਼ਟ ਕੀਤੇ ਉਹਨਾਂ ਨੇ, ਨਹੀਂ ਸੁਣੀ।
ਹਾਂ। ਪੁਲਿਸ ਨੇ ਸੁਣੀ ਨਹੀਂ ਹੈਗੀ?
ਨਹੀਂ ਸੁਣੀ।
ਕੀ ਕਹਿੰਦੇ ਤੁਹਾਡੀ ਵਿੱਚ, ਤੁਹਾਡਾ ਵਿੱਚ ਨਾ ਹੀ ਹੈ ਵਿੱਚ?
ਤੁਹਾਡਾ ਹੀ ਵਿੱਚ ਹੀ ਹੈਗਾ।
ਤੁਸੀਂ ਕਿਹਾ ਵੀ ਕੋਈ ਦਿਖਾਈ ਦੇ ਦਿੱਤੀ ਵੀ ਕੋਈ ਖਾਤੇ?
ਮੈਂ ਆਪਣੇ ਆਈਡੀ ਕਾਰਡ ਸਾਰਾ ਕੁਝ ਦਿਖਾਇਆ ਜੀ ਕੱਢ ਕੇ ਉਹਨਾਂ ਨੂੰ, ਸਭ ਕੁਝ ਦਿੱਤਾ ਕੱਢ ਕੇ ਉਹਨਾਂ ਨੂੰ, ਆਪਣੇ ਏਟੀਐਮ ਦਿੱਤੇ ਕੱਢ ਕੇ, ਇੱਥੋਂ ਤੱਕ ਮੈਂ ਮੋਬਾਈਲ ਤੱਕ ਲੋਕ ਤੱਕ ਦਿੱਤਾ ਸਾਨੂੰ ਖੋਲ ਕੇ, ਲੋਕ ਖੋਲ ਕੇ ਦਿੱਤਾ ਮੋਬਾਈਲ ਦਾ ਜੀ।
ਹਾਂ। ਹਾਂ। ਕੀ ਦਿੱਤਾ? ਲੋਕ ਕਰਕੇ ਦਿੱਤਾ?
ਹਾਂਜੀ।
ਔਰ ਉਹ ਮੰਨੇ ਨਹੀਂ ਹੈ?
ਨਹੀਂ ਮੰਨੇ ਜੀ ਉਹ।
ਫਿਰ ਤੁਹਾਨੂੰ ਉਸ ਤੋਂ ਬਾਅਦ ਫੜ ਕੇ ਗੁੱਸਾ ਕਰਕੇ ਕਿੱਥੇ ਲੈ ਗਏ ਜੀ ਉਹ?
ਫੜ ਕੇ ਜੀ ਛੇ ਦਿਨ ਰੱਖਿਆ ਉਹਨਾਂ ਨੇ ਪੁਲਿਸ ਸਟੇਸ਼ਨ ਮੈਨੂੰ।
ਹੂੰ।
ਛੇਆਂ ਦਿਨਾਂ ਬਾਅਦ ਲੈ ਕੇ ਮੈਨੂੰ ਆਪਣੇ ਉੱਥੇ ਹੀ ਆਪਣੇ ਜੇਲ੍ਹ 'ਚ ਲੈ ਗਏ ਜੀ।
ਅੱਛਾ।
ਜੇਲ੍ਹ 'ਚ ਲੈ ਕੇ ਜੀ ਵਰਦੀ ਵੁਰਦੀ ਪਾਈ ਉੱਥੇ ਉਹਨਾਂ ਨੇ ਮੈਨੂੰ।
ਹਾਂ।
ਵਰਦੀ ਵੁਰਦੀ ਪਾ ਕੇ ਮੇਰੇ ਅੰਦਰ ਧੱਕ ਲਈ, ਉੱਥੇ ਅੰਦਰ ਰੱਖਿਆ ਢਾਈ ਸਾਲ।
ਕਿੰਨੇ ਸਾਲ ਰੱਖਿਆ ਅੰਦਰ?
ਢਾਈ ਸਾਲ ਜੀ।
ਢਾਈ ਸਾਲ ਅੰਦਰ? ਜੇਲ੍ਹ ਤੁਸੀਂ ਗਏ ਤੇ ਜੇਲ੍ਹ ਦੇ ਵਿੱਚ ਕੀ ਕੀ ਤੁਹਾਨੂੰ ਰੋਟੀ ਪਾਣੀ ਸਹੀ ਮਿਲਦਾ ਸੀ ਉੱਥੇ?
ਹਾਂਜੀ, ਦੋ ਸਾਲ ਛੇ ਮਹੀਨੇ, ਹਾਂਜੀ। ਰੋਟੀ ਪਾਣੀ ਸੁਬਾਹ ਟਾਈਮ ਇੱਕ ਖੂਸ ਮਿਲਦਾ ਸੀ, ਇੱਕ ਰੋਟੀ ਮਿਲਦੀ ਸੀਗੀ ਜੀ ਉਹੀ। ਠੀਕ ਹੈ ਜੀ।
ਅੱਛਾ।
ਦੁਪਹਿਰ ਨੂੰ ਥੋੜ੍ਹੇ ਚੌਲ ਮਿਲਦੇ ਸੀਗੇ ਜੀ ਤੇ ਨਾਲ ਥੋੜ੍ਹਾ ਚਿਕਨ ਮਿਲਦਾ ਸੀਗਾ ਤੇ ਸ਼ਾਮ ਟਾਈਮ ਇੱਕ ਰੋਟੀ ਮਿਲਦੀ ਸੀਗੀ।
ਹਾਂ। ਹਾਂ। ਅੱਛਾ।
ਹਾਂਜੀ।
ਜੇਲ੍ਹ 'ਚ ਹੋਰ ਕਿੰਨੇ ਕੁ ਪੰਜਾਬੀ ਉੱਥੇ ਹੈਗੇ ਆ? ਤੁਹਾਡੇ ਨਾਲ ਕਿੰਨੇ ਪੰਜਾਬੀ ਸੀ ਮੁੰਡੇ ਜਿਹੜੇ ਫੜੇ ਗਏ?
ਟੋਟਲ ਸੀਗਾ ਜੀ ਅਸੀਂ ਬਾਰਾਂ ਤੇਰਾਂ ਜਣੇ ਸੀਗੇ ਜੀ ਉੱਥੇ।
ਅੱਛਾ।
ਹਾਂਜੀ।
ਜਿਹੜੇ ਨਾਲ ਤੁਹਾਡੇ ਡਰੱਗ ਵਾਲੇ ਕੇਸ ਫੜੇ ਗਏ, ਕਿੰਨੇ ਫੜੇ ਗਏ ਸੀ?
ਨਾਲ ਅਸੀਂ ਫੜੇ ਗਏ ਟੋਟਲ ਗਿਆਰਾਂ ਜਣੇ ਜੀ।
ਗਿਆਰਾਂ ਜਾਣੇ। ਜਿਹਦੇ ਵਿੱਚ ਪੰਜਾਬੀ ਕਿੰਨੇ ਸੀਗੇ?
ਹਾਂਜੀ। ਛੇ ਜਣੇ ਸੀਗੇ ਪੰਜਾਬੀ।
ਉਹ ਕਿੱਥੇ ਦੇ, ਪੰਜਾਬ ਦੇ ਸਾਰੇ?
ਹਾਂਜੀ, ਇੰਡੀਆ ਪੰਜਾਬ ਦੇ ਸੀਗੇ ਆਪਣੇ ਇੱਥੇ।
ਕਿਹੜੇ ਕਿਹੜੇ ਸ਼ਹਿਰ ਦੇ ਸੀਗੇ ਉਹ?
ਕੋਈ ਜਲੰਧਰ ਦਾ ਸੀਗਾ ਜੀ ਤੇ ਕੋਈ ਇੱਧਰ ਦਾ ਸੀਗਾ, ਹੁਸ਼ਿਆਰਪੁਰ ਦਾ ਸੀਗਾ ਜੀ, ਕੋਈ ਟਾਂਡੇ ਦਾ, ਕੋਈ ਰੋਪੜ ਦਾ ਜੀ, ਕੋਈ ਚੰਡੀਗੜ੍ਹ ਦਾ ਜੀ, ਇੱਦਾਂ ਸੀਗੇ।
ਤੁਸੀਂ ਕੋਈ ਵਕੀਲ ਉੱਥੇ ਕੇਸ ਨਹੀਂ ਲੜਿਆ ਤੁਹਾਡਾ ਕੇਸ?
ਕੇਸ ਉੱਥੇ ਵਕੀਲ ਸਰਕਾਰੀ ਦਿੱਤਾ ਸੀਗਾ ਜੀ, ਉਹਨੇ ਆਪਣਾ ਵਕੀਲ ਕਰਦੇ ਫਾਇਦਾ ਨਹੀਂ ਸੀਗਾ ਕੋਈ।
ਹਾਂਜੀ।
ਉਹ ਸੁਣਨੀ ਤਾਂ ਆਪਣੀ ਉਹਨਾਂ ਦੇ ਹੈ ਨਹੀਂ ਕਿ ਤੁਹਾਨੂੰ ਪਤਾ ਹੀ ਹੈ ਜੀ, ਮੁਸਲਮਾਨ ਕੰਟਰੀ ਥੋੜ੍ਹੀ ਜਿਹੀ ਉਹ।
ਹਾਂਜੀ।
ਕੀ ਕੀਤਾ ਵਕੀਲ ਨੇ ਸੁਣਵਾਈ ਨਾਲ? ਕੁਝ ਨਹੀਂ ਹੋਇਆ ਹਾਲ?
ਵਕੀਲਾਂ ਨੇ ਆ ਕੇ ਕੁਝ ਨਹੀਂ ਕਿਹਾ, ਬਸ ਉਹਨਾਂ ਨੇ ਇਹੀ ਗੱਲ ਕਹੀ, ਤੁਹਾਨੂੰ ਬਰੀ ਕੀਤਾ ਜਾਊਗਾ ਜੀ, ਤੇ ਅਸੀਂ ਇੰਨੇ ਚਲੋ ਕਿ ਸ਼ੁਕਰ ਮਾਲਕ ਦਾ ਵੀ ਸਾਡੀ ਜਾਨ ਛੁੱਟੀ ਆ। ਤੇ ਬਾਅਦ ਚ ਅਸੀਂ ਮਸ਼ੀਨ ਤੇ ਹੁਕਮ ਚੈੱਕ ਕਰਵਾਇਆ, ਸਾਡਾ ਹੁਕਮ ਪੱਚੀ ਸਾਲ ਆਇਆ ਜੀ।
ਅੱਛਾ, ਤੁਹਾਡੇ ਕਿੰਨੀ ਸਜ਼ਾ ਕਿੰਨੇ ਸਾਲ ਦੀ ਹੋਈ ਤੁਹਾਨੂੰ?
ਪੱਚੀ ਸਾਲ ਦੀ ਜੀ।
ਪੱਚੀ ਸਾਲ ਦੀ ਸਜ਼ਾ ਹੋਈ।
ਪੱਚੀ ਸਾਲ ਦੀ ਸਜ਼ਾ।
ਤੁਸੀਂ ਰਿਹਾ ਕਿੱਦਾਂ ਹੋਏ ਤੁਸੀਂ?
ਬਸ ਰੱਬ ਵੱਲੋਂ ਹੀ ਹੋਏ ਆ ਜੀ ਇਹ।
ਅੱਛਾ, ਤੁਹਾਡਾ ਨਾਮ ਆਇਆ ਕਿਸੇ ਤਰਸ ਆਧਾਰ ਦੇ ਉੱਤੇ ਕਿਸੇ ਦਾ?
ਹਾਂਜੀ। ਪੇਪਰ ਆਇਆ ਸੀਗਾ ਜੀ।
ਅੱਛਾ,
ਹਾਂਜੀ, ਪੇਪਰ ਆਇਆ, ਪੰਜ ਛੇ ਮੁੰਡਿਆਂ ਦਾ ਨਾਮ ਇਕੱਠੇ ਰਹਿਣ ਦਾ ਆਇਆ ਜੀ। ਹਾਂਜੀ।
ਉੱਥੋਂ ਫੋਨ ਤੇ ਗੱਲ ਕਰਨ ਦੇ ਸੀ ਪਰਿਵਾਰਕ ਮੈਂਬਰ ਨਾਲ ਤੁਹਾਨੂੰ ਦੁਬਈ ਤੋਂ, ਉੱਥੋਂ ਜੇਲ੍ਹ ਤੋਂ, ਜ਼ਮਾਨਤ ਤੋਂ?
ਫੋਨ ਤੇ ਗੱਲ ਫੋਨ ਤੇ ਗੱਲ ਫੋਨ ਤੇ ਗੱਲ ਬੜੀ ਮਹਿੰਗੀ ਹੁੰਦੀ ਸੀਗੀ, ਉੱਥੇ ਕਾਰਡ ਬੜਾ ਮਹਿੰਗਾ ਪੈਂਦਾ ਸੀਗਾ। ਇਸ ਕਰਕੇ ਮੈਂ ਦੋ ਮਹੀਨੇ ਬਾਅਦ, ਡੇਢ ਮਹੀਨੇ ਬਾਅਦ ਗੱਲ ਕਰ ਦਿੰਦਾ ਸੀ ਘਰੇ।
ਅੱਛਾ, ਅੱਛਾ।
ਹਾਂਜੀ।
ਕੋਈ ਅੰਦਰ ਕੰਮ ਵੀ ਕਰਾਉਂਦੇ ਤੁਹਾਡੇ ਤੋਂ ਕਿ ਨਹੀਂ ਕੋਈ?
ਇਹ ਕੰਮ ਨਹੀਂ ਸੀ ਕਰਵਾਉਂਦੇ ਅੰਦਰ ਹੀ ਉਹ। ਹਾਂਜੀ।
ਤੁਸੀਂ ਗਏ ਸੀ ਰੁਜ਼ਗਾਰ ਲਈ, ਉੱਥੇ ਫਸ ਜਾ ਕੇ ਜੇਲ੍ਹ ਜਾਣਾ ਪੈ ਗਿਆ।
ਹਾਂਜੀ, ਬਸ ਕੀ ਕਰੀਏ, ਮਜਬੂਰੀ ਨੂੰ ਗਏ ਸੀਗੇ, ਅੱਗੇ ਜਾ ਕੇ ਹੋਰ ਹੀ ਬਣ ਗਿਆ ਜੀ।
ਢਾਈ ਸਾਲ ਬਾਅਦ ਫਿਰ ਜਦੋਂ ਤੁਹਾਨੂੰ ਉਹਨੇ ਦੱਸਿਆ ਤੁਹਾਡਾ ਨਾਂ ਆਇਆ, ਤੇ ਤੁਹਾਨੂੰ ਖੁਸ਼ੀ ਤਾਂ ਹੋਈ ਹੋਊਗੀ ਬਹੁਤ।
ਹਾਂਜੀ। ਖੁਸ਼ੀ ਇੰਨੀ ਹੋਈ, ਮੈਂ ਰੋਟੀ ਨਹੀਂ ਖਾਧੀ ਗਈ ਉੱਥੇ ਦੋ ਦਿਨ।
ਚਲੋ ਪਰਮਾਤਮਾ ਨੇ ਸੁਣੀ, ਤੁਸੀਂ ਅਰਦਾਸਾਂ ਬਹੁਤ ਕੀਤੀਆਂ ਹੋਣੀਆਂ।
ਮੈਂ ਕਿਹਾ ਜੀ ਬਹੁਤ ਵਧੀਆ ਲੱਗਿਆ। ਮੈਂ ਕਿਹਾ ਜੀ ਪੁੱਛਣ ਨੂੰ ਕੁਛ ਜਿੱਥੇ ਉੱਥੇ ਮੈਂ ਤਾਂ ਅਰਦਾਸ ਕਰਦੀ ਸੀ, ਮੈਂ ਨੱਕ ਨਾਲ ਲਕੀਰਾਂ ਕੱਢ ਕੇ ਆਉਂਦੀ ਸੀ।
ਹੂੰ।
ਮੈਂ ਕਿਹਾ ਸੀ ਕਿਸੇ ਨਾ ਕਿਸੇ ਤਰ੍ਹਾਂ ਮੇਰਾ ਪੁੱਤ ਮੇਰੇ ਘਰ ਆ ਜਾਵੇ, ਮੇਰੇ ਢਿੱਡ ਨਾਲ ਲੱਗ ਜੇ।
ਤੁਹਾਨੂੰ ਕਿਹਨੇ ਦੱਸਿਆ ਵੀ ਤੁਹਾਡਾ ਪੁੱਤ ਕਦੋਂ ਆ ਰਿਹਾ? ਤੁਹਾਨੂੰ ਪਤਾ ਕਦੋਂ ਲੱਗਿਆ?
ਸਾਨੂੰ ਜੀ ਕਿਸੇ ਮੁੰਡੇ ਨੇ ਦੱਸਿਆ ਜਲੰਧਰ ਦੇ ਨੇ, ਕਹਿੰਦਾ ਜੀ ਵੀ ਵੀਹ ਕੁ ਦਿਨ ਤੱਕ, ਮਹੀਨੇ ਤੱਕ ਤਾਂ ਆ ਜਾਣਾ ਜੀ ਉਹਨੇ।
ਹੂੰ। ਅੱਛਾ।
ਬਸ ਜਿੱਦਣ ਆਇਆ ਏਅਰਪੋਰਟ ਤੇ ਉਤਰਿਆ, ਉੱਦਣ ਹੀ ਸਾਨੂੰ ਮੇਰੇ ਨੇ ਆ ਕੇ ਫੋਨ ਕੀਤਾ ਆ।
ਹੂੰ।
ਮੇਰੀ ਵੱਡੀ ਕੁੜੀ ਨੂੰ ਫੋਨ ਕੀਤਾ, ਮੈਂ ਤਾਂ ਹਾਲੇ ਸੁੱਤੀ ਪਈ ਸੀ।
ਹੂੰ।
ਜਦੋਂ ਫੋਨ ਕੀਤਾ ਸਾਡਾ ਤਾਂ ਬਸ ਜੀ ਧਰਤੀ ਨਾਲ ਪੈਰ ਨਾ ਲੱਗਣ।
ਬੜੀ ਖੁਸ਼ੀ ਹੋਈ ਹੈ।
ਬਹੁਤ ਖੁਸ਼ੀ ਹੋਈ ਆ ਜੀ, ਬਹੁਤ ਜ਼ਿਆਦਾ।
ਹੁਣ ਤਾਂ ਜੀ ਬਾਹਰ ਭੇਜਣਾ ਵਿਦੇਸ਼ ਕੰਮ ਲਈ ਇਹਨੂੰ ਜੀ।
ਨਾ ਜੀ, ਮੈਂ ਤਾਂ ਜਮਾਂ ਨਹੀਂ ਆਪਣੇ ਪੁੱਤ ਨੂੰ ਅੱਖਾਂ ਦੇ ਪਰੇ ਕਰ ਸਕਦੀ। ਬਹੁਤ ਔਖੇ ਮੈਂ ਤਾਂ ਜੀ ਪਾਲੇ ਬਹੁਤ ਜ਼ਿਆਦਾ। ਛੋਟੇ ਛੋਟੇ ਸੀਗੇ ਜਦੋਂ ਉਹਨਾਂ ਦਾ ਪਿਓ ਮੁੱਕ ਗਿਆ ਸੀਗਾ।
ਹੂੰ।
ਅੱਧੀ ਅੱਧੀ ਬਸ ਦਿਹਾੜੀਆਂ ਦੇ ਉੱਤੇ ਕਰ ਕਰਕੇ ਮੈਂ ਇਹਨਾਂ ਨੂੰ ਪੜ੍ਹਾਇਆ ਲਿਖਾਇਆ ਪਾਲਿਆ ਮੈਂ ਇਹਨਾਂ ਨੂੰ।
ਕਿੰਨਾ ਕਿ- ਕਦੋਂ ਕਿੰਨੇ ਪੈਸੇ ਇੰਤਜ਼ਾਮ ਕਰਕੇ ਬਾਹਰ ਭੇਜਿਆ ਸੀ ਇਹਨੂੰ? ਕਿਤੋਂ ਕਰਜ਼ਾ ਚੁੱਕਿਆ ਸੀ ਜਦੋਂ ਬਾਹਰ ਭੇਜਿਆ ਜੀ ਇਹਨੂੰ?
ਹਾਂਜੀ, ਘਰ ਦਾ ਚੱਕ ਕੇ ਭੇਜਿਆ।
ਚਲੋ ਹੁਣ ਤਾਂ ਖੁਸ਼ ਹੋ ਜੀ, ਹੁਣ ਤਾਂ ਮ- ਤੁਹਾਡਾ ਪੁੱਤ ਘਰ ਆ ਗਿਆ।
ਹਾਂਜੀ, ਬਹੁਤ ਖੁਸ਼ ਹੈ ਜੀ, ਬਹੁਤ। ਮੈਂ ਔਰ ਮੇਰੇ ਬੜੇ ਬੇਟੇ ਨੇ ਅਸੀਂ ਬਾਹਰ ਝੋਨਾ ਲਾਇਆ ਖੇਤਾਂ ਦੇ ਵਿੱਚ।
ਹੂੰ।
ਉਹ ਮੇਰੇ ਕੋਲ ਦਸ ਪੰਦਰਾਂ ਹਜ਼ਾਰ ਰੁਪਈਆ ਸੀਗਾ, ਜਾਣ ਲੱਗੇ ਨੂੰ ਉਹਨਾਂ ਦੇ ਕੱਪੜੇ ਲੈ ਕੇ ਦਿੱਤੇ ਮੈਂ।
ਅੰਮ੍ਰਿਤਸਰ ਜ਼ਿਲ੍ਹੇ 'ਚ ਗਣਤੰਤਰ ਦਿਹਾੜੇ ਤੇ ਇੱਕ ਨੌਜਵਾਨ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਤੋਂ ਬਾਅਦ ਮਾਮਲਾ ਕਾਫੀ ਭਖ ਗਿਆ। ਇਸ ਮਾਮਲੇ ਮਗਰੋਂ ਹੁਣ ਵਾਲਮੀਕੀ ਸਮਾਜ ਵੱਲੋਂ ਅੱਜ ਜਲੰਧਰ, ਲੁਧਿਆਣਾ, ਫਗਵਾੜਾ, ਮੋਗਾ, ਨਵਾਂ ਸ਼ਹਿਰ ਤੇ ਹੁਸ਼ਿਆਰਪੁਰ ਬੰਦ ਰੱਖਣ ਦੀ ਕਾਲ ਦਿੱਤੀ ਗਈ ਹੈ। ਇਸ ਦੇ ਤਹਿਤ ਹੁਸ਼ਿਆਰਪੁਰ ਜ਼ਿਲ੍ਹਾ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਬੰਦ ਰਹੇਗਾ। ਇਸੇ ਦੌਰਾਨ ਸਿਰਫ ਐਮਰਜੈਂਸੀ ਸੇਵਾਵਾਂ ਹੀ ਜਾਰੀ ਰਹਿਣਗੀਆਂ। ਹੁਸ਼ਿਆਰਪੁਰ 'ਚ ਅੱਜ ਬੰਦ ਦੇ ਚੱਲਦਿਆਂ ਸਕੂਲ 'ਚ ਛੁੱਟੀ ਦਾ ਐਲਾਨ ਕੀਤਾ ਗਿਆ ਹੈ। ਇਸੇ ਦੌਰਾਨ ਜਥੇਬੰਦੀ ਦੇ ਆਗੂਆਂ ਨੇ ਕਿਹਾ ਹੈ ਕਿ ਬਾਬਾ ਸਾਹਿਬ ਨੇ ਸਿਰਫ ਦਲਿਤਾਂ ਲਈ ਨਹੀਂ ਸਗੋਂ ਮਨੁੱਖਤਾ ਲਈ ਕੰਮ ਕੀਤਾ ਹੈ। ਅਜਿਹੇ ਲੋਕ ਲੋਕਤੰਤਰ ਨੂੰ ਖਤਮ ਕਰਨਾ ਚਾਹੁੰਦੇ ਨੇ ਤਾਂ ਜੋ ਦੇਸ਼ 'ਚ ਪਾੜ ਪਾਇਆ ਜਾ ਸਕੇ।
ਅੱਜ ਦਾ ਜੋ ਪ੍ਰੋਟੈਸਟ ਸੀ ਉਸ ਨੂੰ ਲੈ ਕੇ?
ਹਾਂਜੀ,
ਅੱਜ ਦੇ ਪ੍ਰੋਟੈਸਟ ਨੂੰ ਲੈ ਕੇ।
ਅ- ਅੱਜ ਦੇ ਪ੍ਰੋਟੈਸਟ ਨੂੰ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਛੱਬੀ ਜਨਵਰੀ ਨੂੰ ਬਾਬਾ ਸਾਹਿਬ ਅੰਬੇਦਕਰ ਦੇ ਜਿਹੜਾ ਸਟੈਚੂ, ਉਹਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਆ। ਦੇਖੋ, ਬਾਬਾ ਸਾਹਿਬ ਅੰਬੇਦਕਰ ਜਿਹੜੇ ਹੋਏ ਆ, ਉਹ ਪੂਰੇ ਭਾਰਤ ਦੇ ਹੋਏ ਆ। ਉਹਨਾਂ ਨੇ ਇਹ ਇੱਕ ਜਾਤ ਲਈ ਨਹੀਂ ਕੰਮ ਕੀਤਾ, ਉਹਨਾਂ ਨੇ ਮਨੁੱਖਤਾ ਲਈ ਕੰਮ ਕੀਤਾ। ਜੇ ਕਹੀਏ ਕਿ ਉਹਨਾਂ ਨੇ ਦਲਿਤਾਂ ਦੇ ਲਈ ਕੰਮ ਕੀਤਾ, ਦਲਿਤਾਂ ਲਈ ਨਹੀਂ, ਉਹਨਾਂ ਨੇ ਹਿਊਮਨ ਰਾਈਟਸ ਲਈ ਕੰਮ ਕੀਤਾ। ਔਰ ਉਹਨਾਂ ਨੇ ਇਹ ਜਿਹੜੇ ਲੋਕ ਹੈਗੇ ਆ, ਇਹ ਲੋਕਤੰਤਰ ਨੂੰ ਖਤਮ ਕਰਕੇ ਰਾਜਤੰਤਰ ਲਿਆਉਣਾ ਚਾਹੁੰਦੇ ਆ, ਤਾਂ ਜੋ ਕਿ ਦੇਸ਼ ਦੇ ਵਿੱਚ ਜਿਹੜਾ ਹੈਗਾ ਆ ਉਹ ਪਾੜ ਪਾਇਆ ਜਾ ਸਕੇ। ਔਰ ਜਿਹੜੀਆਂ ਇਦਾਂ ਦੀਆਂ ਕੋਝੀਆਂ ਹਰਕਤਾਂ ਕਰਦੇ ਲੋਕ, ਇਹਨਾਂ ਨੂੰ ਬਾਜ ਆ ਜਾਣਾ ਚਾਹੀਦਾ। ਬਾਬਾ ਸਾਹਿਬ ਦੀ ਅੰਬੇਦਕਰ ਜੀ ਦੀ ਮੂਰਤੀ, ਉਹ ਪੂਰੇ ਭਾਰਤ ਨੂੰ ਜਿਹੜਾ ਤੇ ਉਸ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਭਾਰਤ ਦਾ ਸੰਵਿਧਾਨ ਲਾਗੂ ਹੋਇਆ ਸੀ, ਉਸੇ ਦਿਨ ਆਣ ਕੇ ਇਹਨਾਂ ਨੇ ਜਿਹੜਾ ਹੈਗਾ ਇਹ ਕੰਮ ਕੀਤਾ। ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਹੈ। ਇਸ ਸਾਰੇ ਜਿਹੜਾ ਹੈਗਾ ਇਹ ਜਿਹੜਾ ਇਹਦੇ ਪਿੱਛੇ ਸਾਜ਼ਿਸ਼ਾਂ ਕੰਮ ਕਰਦੀਆਂ, ਉਹ ਸਾਰੀਆਂ ਬੇਨਕਾਬ ਹੋਣੀਆਂ ਚਾਹੀਦੀਆਂ, ਕਿਉਂਕਿ ਹੋ ਸਕਦਾ ਇਹ ਇਹਦੇ ਪਿੱਛੇ ਇੱਕ ਬਹੁਤ ਵੱਡੀ ਸਾਜ਼ਿਸ਼ ਹੋਵੇ, ਕਿਉਂਕਿ ਇਕੱਲਾ ਬੰਦਾ ਇਹ ਕੰਮ ਨਹੀਂ ਕਰ ਸਕਦਾ ਉਹ- ਔਰ ਕੋਈ ਨਾ ਕੋਈ ਇਹਦੇ ਪਿੱਛੇ ਜਿਹੜੀ ਹੈਗੀ ਆ ਉਹ ਕੋਈ ਨਾ ਕੋਈ ਸਿਆਸੀ ਤਾਕਤ, ਕਿਉਂਕਿ ਥੋੜੇ ਦਿਨ ਪਹਿਲਾਂ ਹੀ Amit Shah ਨੇ ਬਿਆਨ ਦਿੱਤਾ ਸੀ, ਗ੍ਰਹਿ ਮੰਤਰੀ ਨੇ, ਕਿ ਬਾਬਾ ਸਾਹਿਬ ਅੰਬੇਦਕਰ ਦਾ ਨਾਂ ਬਹੁਤ ਵਾਰ ਬੋਲਿਆ ਜਾਂਦਾ। ਸੋ ਉਹ ਗੱਲਾਂ ਕਿਤੇ ਨਾ ਕਿਤੇ ਆਣ ਕੇ ਕਲੈਸ਼ ਕਰਦੀਆਂ। ਸੋ ਇਹਨਾਂ ਚੀਜ਼ਾਂ ਨੂੰ ਜਿਹੜਾ ਹੈਗਾ ਕਿਤੇ ਨਾ ਕਿਤੇ ਸੈਂਟਰ ਦਾ ਵੀ ਹੱਥ ਹੈਗਾ ਔਰ ਪੰਜਾਬ ਸਰਕਾਰ ਦਾ ਵੀ ਇਹਦੇ ਪਿੱਛੇ ਜਿਹੜਾ ਹੈਗਾ ਹੱਥ ਹੈ, ਜਿਹੜਾ ਇਹ ਜਿਹੜੀ ਐਡੀ ਵੱਡੀ ਗੱਲ ਹੋਈ ਆ। ਮੈਂ ਸਰਕਾਰ ਕੋਲ ਮੰਗ ਕਰਦਾ ਕਿ ਇਹਨਾਂ ਜਿਹੜਾ ਦੋਸ਼ੀ ਹੈਗਾ ਔਰ ਜਿਹੜੇ ਇਹਦੇ ਪਿੱਛੇ ਹੋਰ ਵੀ ਲੋਕ ਹੈਗੇ ਆ ਅਹ ਜਿਹੜੇ ਹਜੇ ਤੱਕ ਬੇਨਕਾਬ ਨਹੀਂ ਹੋਏ, ਇਹਨਾਂ ਨੂੰ ਜਲਦੀ ਤੋਂ ਜਲਦੀ ਇਹਦੀ ਅਹ, ਉੱਚ ਪੱਧਰੀ ਜਾਂਚ ਕਰਕੇ ਇਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਐਨਐਸਏ ਲਾ ਕੇ ਇਹਨਾਂ ਨੂੰ ਤੁਰੰਤ ਜੇਲ੍ਹ ਅੰਦਰ ਭੇਜਿਆ ਜਾਵੇ।
ਜੀ ਭਾਜੀ, ਕੀ ਨਾਮ ਹੈ?
ਹਰਵਿੰਦਰ ਹੀਰਾ ਨਾਮ ਦਾਸ ਦਾ। ਜੈ ਭੀਮ, ਜੈ ਭਾਰਤ।
ਅੱਜ ਵਿਰੋਧ ਪ੍ਰਦਰਸ਼ਨ ਕਰ ਰਹੇ ਹੋ, ਕੀ ਕਾਰਨ?
ਇਹ ਜਿਹੜੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਘਟਨਾ ਹੋਈ ਆ, ਉਹਦੇ ਸੰਬੰਧ ਵਿੱਚ ਪੂਰੇ ਪੰਜਾਬ ਦੇ ਵਿੱਚ ਰੋਹ ਚੱਲ ਰਿਹਾ, ਪੂਰੀ ਦੇਸ਼ ਦੁਨੀਆ ਦੇ ਵਿੱਚ। ਡਾਕਟਰ ਭੀਮ ਰਾਓ ਅੰਬੇਡਕਰ ਜੀ ਸਾਡੇ ਰਹਿਬਰ ਆ, ਉਹਨਾਂ ਦੇ ਨਾਲ ਜਿਹੜੀ ਇਹ ਜ਼ਿਆਦਤੀ ਪੰਜਾਬ ਦੇ ਵਿੱਚ ਹੋਈ ਆ, ਇਹ ਬਹੁਤ ਮਾੜੀ ਹੋਈ ਆ ਔਰ ਇਹ ਕਿਸੇ ਸਾਜ਼ਿਸ਼ ਦਾ ਹਿੱਸਾ ਆ। ਅਸੀਂ ਪ੍ਰਸ਼ਾਸਨ ਤੋਂ ਬਸ ਇਹੀ ਮੰਗ ਕਰਦੇ ਆ ਕਿ ਜਿਹੜੇ ਬੰਦੇ ਨੂੰ ਫੜਿਆ ਆ, ਕੱਲਾ ਇੱਕ ਬੰਦੇ ਤੱਕ ਨਹੀਂ ਹੈ, ਜਿਹਨੇ ਵੀ ਇਹ ਸਾਜ਼ਿਸ਼ ਰਚੀ ਆ ਉਹਨੂੰ ਫੜਿਆ ਜਾਵੇ, ਇਸ ਬੰਦੇ ਉੱਪਰ ਐਨਐਸਏ ਲਾ ਕੇ ਨੂੰ ਅੰਦਰ ਧੱਕਿਆ ਜਾਵੇ ਤੇ ਹੋਰ ਕੋਈ ਬੰਦਾ ਇੱਧਰ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।